ਅੱਜ ਤੋਂ ਕੁਝ ਕੁ ਦਿਨ ਪਹਿਲਾਂ ਦਿਲਪ੍ਰੀਤ ਢਿੱਲੋਂ ਤੇ Hunar Sidhu ਦਾ ਇੱਕ ਗਾਣਾ ਆਇਆ ਸੀਗਾ ਪਿੰਡ, ਜੋ ਕਿ ਅੱਜ ਤੋਂ ਸਾਲ ਪਹਿਲਾਂ xdeol ਤੇ ਉਸਦੇ ਇੱਕ ਫਰੈਂਡ ਨੇ ਗਾਇਆ ਸੀਗਾ ਤੇ ਇਹ ਦਿਲਪ੍ਰੀਤ ਢਿੱਲੋਂ ਤੇ Hunar Sidhu ਨੇ ਉਸੇ ਗਾਣੇ ਨੂੰ ਦੁਬਾਰੇ ਗਾ ਦਿੱਤਾ, ਜਿਹਦੀ ਹੁੱਕ ਲਾਈਨ ਵੀ ਬਿਲਕੁਲ ਮੈਚ ਕਰਦੀ ਹੈਗੀ। ਤਾਂ ਤੁਸੀਂ ਉਹ ਗਾਣਾ ਵੀ ਸੁਣ ਸਕਦੇ ਹੋਗੇ।
ਜਿਹੜੇ ਸਾਡੇ ਨਾਲ ਖਹਿ ਗਏ, ਅੱਧੇ ਹਿੰਡ ਛੱਡ ਗਏ ਤੇ ਅੱਧੇ ਪਿੰਡ ਛੱਡ ਗਏ, ਪਿੰਡ ਛੱਡ ਗਏ। ਜਿਹੜੇ ਸਾਡੇ ਨਾਲ ਖਹਿ ਜਾਂ ਤਾਂ ਹਿੰਡ ਛੱਡ ਗਏ ਤੇ ਜਾਂ ਪਿੰਡ ਛੱਡ ਗਏ।
ਸੋ ਇਸ ਗਾਣੇ ਤੋਂ ਬਾਅਦ xdeol live ਵੀ ਹੋਇਆ ਸੀ, ਜਿਹਦੇ ਵਿੱਚ ਉਸਨੇ Hunar Sidhu ਤੇ ਦਿਲਪ੍ਰੀਤ ਢਿੱਲੋਂ ਨੂੰ ਬਹੁਤ ਮਾੜਾ ਚੰਗਾ ਬੋਲਿਆ ਸੀ। ਜਿਨ੍ਹਾਂ ਨੇ ਹਜੇ ਤੱਕ ਉਹ Live ਨਹੀਂ ਦੇਖਿਆ, ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਤੁਸੀਂ ਜ਼ਰੂਰ ਦੇਖ ਕੇ ਆਇਓ। ਸੋ ਜਿਹਦੇ ਚੱਲਦਿਆਂ ਹੁਣ Hunar Sidhu ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕੀਤੀ, ਜਿਹਦੇ ਵਿੱਚ Hunar Sidhu ਨੇ ਲਿਖਿਆ ਕਿ ਇਹ ਗੀਤ ਪਿੰਡ ਮੈਂ ਤੇ ਦਿਲਪ੍ਰੀਤ ਢਿੱਲੋਂ ਬਾਈ ਨੇ ਰਿਲੀਜ਼ ਕੀਤਾ, ਜਿਹੜਾ ਕਿ ਪ੍ਰੀਤੇ ਬਾਈ ਦਾ ਲਿਖਿਆ ਹੋਇਆਗਾ, ਤੇ ਇਹ ਸਾਨੂੰ ਬਿਲਕੁਲ ਨਹੀਂ ਸੀ ਪਤਾ ਕਿ ਇਹ Song ਦੀਆਂ ਲਾਈਨਾਂ ਨੇ ਜਿਹੜੀਆਂ ਕਿ ਦਿਓਲ ਤੇ ਮਨਜੀਤ ਵੀਰ ਦੇ ਗਾਣੇ ਨਾਲ ਮੇਲ ਜੋਲ ਖਾਂਦੀਆਂ ਨੇ। ਸਾਨੂੰ ਪਤਾ ਕਿ ਤੁਸੀਂ ਵੀ ਆਪਣੇ ਪ੍ਰੋਜੈਕਟ ਦੇ ਉੱਪਰ ਬਹੁਤ ਮਿਹਨਤ ਕੀਤੀ ਆ, ਪਰ ਵੀਰ ਸਾਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਹੈਗਾ ਕਿ ਇਹ ਗਾਣੇ ਦੀਆਂ ਲਾਈਨਾਂ ਤੁਹਾਡੇ ਗਾਣੇ ਨਾਲ ਮੇਲ ਜੋਲ ਖਾਂਦੀਆਂ ਨੇ। ਨਾ ਕੋਈ ਜਾਣਬੁੱਝ ਕੇ ਗਾਣਾ ਚੱਕਿਆ ਅਸੀਂ, ਸਾਨੂੰ ਲਿਰਿਕਸ ਵਧੀਆ ਲੱਗੇ, ਅਸੀਂ ਪੇਮੈਂਟ ਕਰਕੇ ਗਾਣਾ ਲੈ ਲਿਆ। ਸਾਨੂੰ ਕੋਈ ਲਿਰਿਕਸਟ ਭਰਾ ਜਦੋਂ ਗੀਤ ਸੁਣਾਉਂਦਾ ਗਾ, ਸਾਨੂੰ ਪਸੰਦ ਆਉਂਦਾ ਗਾ, ਤਾਂ ਅਸੀਂ ਪੇਮੈਂਟ ਕਰਕੇ ਉਹ ਗਾਣੇ ਨੂੰ ਰਿਲੀਜ਼ ਕਰ ਦਿੰਦੇ ਹਾਂ। ਪਰ ਅਸੀਂ ਰੱਬ ਤਾਂ ਨਹੀਂ ਹੈਗੇ ਵੀਰ, ਜਿਹੜਾ ਚੀਜ਼ ਸੁਣ ਕੇ ਪਤਾ ਲੱਗ ਜੇ ਕਿ ਇਹ ਲਾਈਨਾਂ ਚੱਕੀਆਂ ਹੋਈਆਂ ਨੇ ਜਾਂ ਇਹਦੀਆਂ ਆਪਣੀਆਂ ਲਿਖੀਆਂ ਹੋਈਆਂ ਨੇ। ਇਹ ਵੀ ਹੋ ਸਕਦਾ ਵੀਰ ਕੁਦਰਤੀ ਪ੍ਰੀਤੇ ਬਾਈ ਦੇ ਵੀ ਮਾਈਂਡ ਦੇ ਵਿੱਚ ਸੇਮ ਲਾਈਨਾਂ ਮਿਲਦੀਆਂ ਜੁਲਦੀਆਂ ਆਈਆਂ ਤੇ ਉਸਨੇ ਗਾਣਾ ਬਣਾ ਦਿੱਤਾ, ਬਾਕੀ ਉਹ ਜਾਣੇ। ਪਰ ਵੀਰ ਮੈਂ ਤੇ ਦਿਲਪ੍ਰੀਤ ਢਿੱਲੋਂ ਬਾਈ ਨੇ ਗਾਣਾ ਤਾਂ ਲਿਖਣਾ ਨਹੀਂ ਆਉਂਦਾ, ਜੇ ਅਸੀਂ ਗਾਣਾ ਲਿਖਿਆ ਹੁੰਦਾ ਤਾਂ ਅਸੀਂ ਜ਼ਿੰਮੇਵਾਰ ਜ਼ਰੂਰ ਹੁੰਦੇ। ਤੇ ਬਾਕੀ ਤੁਸੀਂ ਸਾਰੇ ਮੇਰਾ ਪਰਿਵਾਰ ਹੋ, ਤੁਹਾਨੂੰ ਪਤਾ ਮੈਂ ਕੰਟਰੋਵਰਸੀਆਂ ਵਾਲਾ ਕਲਾਕਾਰ ਹੈ ਨਹੀਂ, ਨਾ ਕਦੇ ਆਪਾਂ ਨੇ ਕਿਸੇ ਦੀ ਮਿਹਨਤ ਮਾਰੀ ਆ, ਨਾ ਕਿਸੇ ਦਾ ਹੱਕ ਰੱਖਿਆ ਗਾ। ਜਿਹੜਾ ਵੀਰ ਭਰਾ ਜਿਹੜੇ ਵੀਰ ਭਰਾ ਨੂੰ ਇਸ ਗੱਲ ਦਾ ਬੁਰਾ ਲੱਗਿਆ ਹੋਊਗਾ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਗਾ ਦਿਲੋਂ। ਸੋ ਇੱਥੇ Hunar Sidhu ਦਾ ਇਹੀ ਕਹਿਣਾ ਕਿ ਸਾਨੂੰ ਨਹੀਂ ਸੀ ਪਤਾ ਕਿ ਇਹ ਗਾਣੇ ਦੀਆਂ ਲਾਈਨਾਂ ਤੁਹਾਡੇ ਗਾਣੇ ਨਾਲ ਮੇਲ ਜੋਲ ਖਾਂਦੀਆਂ ਨੇ। ਬਾਕੀ ਤੁਹਾਨੂੰ ਇੱਥੇ ਕੌਣ ਸਹੀ ਕੌਣ ਗਲਤ ਲੱਗਦਾ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।